ਦੁਸ਼ਟ ਦੀ ਸੰਗਤ, ਦੁਸ਼ਟ ਦਾ ਪਿਆਰ ਇੰਜ ਹੈ ਜਿਵੇਂ ਠੰਡੇ ਕੋਲਿਆਂ ਨੂੰ ਤੂੰ ਝੋਲੀ ਦੇ ਚ ਪਾ ਲਿਆ, ਤੇ ਦੁਸ਼ਟ ਦੀ ਦੁਸ਼ਮਣੀ ਇੰਜ ਹੈ ਜਿਵੇਂ ਬਲਦੇ ਹੋਏ ਕੋਲਿਆਂ ਦੇ ਚ ਤੂੰ ਹੱਥ ਪਾ ਛੱਡਿਆ। ਕੁਸੰਗੀ ਦਾ ਪਿਆਰ ਇੰਜ ਹੈ ਜਿਵੇਂ ਤੈਨੂੰ ਕੁੱਤਾ ਚੱਟਣ ਲੱਗ ਪਿਆ, ਔਰ ਦੁਸ਼ਟ ਨਾਲ ਦੁਸ਼ਮਣੀ ਜਿਵੇਂ ਕੁੱਤੇ ਨੇ ਕੱਟ ਖਾਧਾ ਹੈ। ਉਹ ਦੋਵਾਂ ਹਾਲਤਾਂ ਚੋਟ ਪਹੁੰਚਾਏਗਾ। ਦੁਸ਼ਟ ਨਾਲ ਪਿਆਰ ਇਸ ਤਰ੍ਹਾਂ ਹੈ ਜਿਵੇਂ ਘੜਾ ਪੱਥਰ ਤੇ ਡਿੱਗ ਪਿਆ, ਉਹਦੇ ਨਾਲ ਦੁਸ਼ਮਣੀ ਇੰਜ ਹੈ ਜਿਵੇਂ ਪੱਥਰ ਘੜੇ ਤੇ ਡਿੱਗ ਪਿਆ। ਇਹਦੀ ਦੁਸ਼ਮਣੀ ਵੀ ਚੋਟ ਕਰੇਗੀ, ਇਹਦੀ ਦੋਸਤੀ ਵੀ ਚੋਟ ਕਰੇਗੀ। ਇਹਦੀ ਦੋਸਤੀ ਤੈਨੂੰ ਮੈਲਾ ਕਰੇਗੀ, ਇਹਦੀ ਦੁਸ਼ਮਣੀ ਤੈਨੂੰ ਨੁਕਸਾਨ ਪਹੁੰਚਾਏਗੀ, ਚੋਟ ਪਹੁੰਚਾਏਗੀ। ਇਸ ਵਾਸਤੇ ਪ੍ਰੀਤ ਨਾ ਪਾ, ਔਰ ਉਹਦੀ ਪ੍ਰੀਤ ਦੁਸ਼ਮਣੀ 'ਚ ਬਦਲੇਗੀ। ਦੁਸ਼ਟ ਦਾ ਪਿਆਰ ਸਦੀਵੀ ਨਹੀਂ ਆਉਂਦਾ, ਦੁਸ਼ਟ ਦਾ ਪਿਆਰ ਕਾਇਮ ਦਾਇਮ ਨਹੀਂ ਆਉਂਦਾ। ਇੱਕ ਦਿਨ ਉਸੇ ਦਾ ਪਿਆਰ ਦੁਸ਼ਮਣੀ 'ਚ ਬਦਲ ਜਾਂਦਾ ਹੈ। ਦੁਨੀਆ 'ਚ ਇਸ ਤਰ੍ਹਾਂ ਹੀ ਆਉਂਦਾ ਹੈ। ਉਹਦੀ ਦੋਸਤੀ ਕਰਕੇ ਵੀ ਔਖਾ ਹੋਵੇਗਾ, ਉਹਦੀ ਦੁਸ਼ਮਣੀ ਕਰਕੇ ਵੀ ਔਖਾ ਹੋਵੇਗਾ। ਦੁਨੀਆ ਦੇ ਤਮਾਮ ਅਵਤਾਰੀ ਪੁਰਸ਼ ਕੁਸੰਗਤ ਤੋਂ ਰੋਕਦੇ ਰਹੇ ਨੇ, ਪਰ ਮਨੁੱਖ ਕੁਸੰਗਤ ਤੋਂ ਬਾਜ਼ ਨਹੀਂ ਆਉਂਦਾ। ਬੜੀਆਂ ਬੜੀਆਂ ਦਲੀਲਾਂ ਦਿੰਦੇ ਨੇ, ਅਸੀਂ ਆਪ ਕੁਸੰਗੀ ਥੋੜ੍ਹੇ ਹੋ ਜਾਣਾ, ਕੀ ਗੱਲ ਹੋਇਆ ਭੈੜੇ ਕੋਲ ਬੈਠ ਗਏ। ਭੈੜੇ ਕੋਲ ਬੈਠਣਾ ਹੈ ਤੂੰ, ਤੂੰ ਭੈੜਾ ਨਾ ਵੀ ਹੋਣਾ ਚਾਹੇ ਹੋ ਜਾਏਗਾ। ਮੈਂ ਫਿਰ ਦਲੀਲ ਦੇਵਾਂ, ਅੱਗ ਕੋਲ ਤੂੰ ਬੈਠਾ ਹੈ, ਸੇਕ ਨਹੀਂ ਵੀ ਲੈਣਾ ਚਾਹੁੰਦਾ, ਮਿਲੇਗਾ। ਗੰਦਗੀ ਦੇ ਢੇਰ ਕੋਲ ਤੂੰ ਬੈਠਾ ਹੈ, ਦੁਰਗੰਧ ਨਹੀਂ ਵੀ ਲੈਣਾ ਚਾਹੁੰਦਾ, ਮਿਲੇਗੀ, ਲਾਜ਼ਮੀ ਮਿਲੇਗੀ। ਕੁਛ ਐਸੀ ਮੈਲ ਹੈ ਜੋ ਸਾਡੇ ਹਿਰਦੇ ਤੇ ਪੈਂਦੀ ਹੈ। ਉਹ ਮੈਲ ਹੈ ਵਿਚਾਰਾਂ ਦੀ, ਜਿਹਨੂੰ ਹਰ ਜਗ੍ਹਾ ਦੀ ਵਾਈਬ੍ਰੇਸ਼ਨ ਕਹਿੰਦੇ ਨੇ, ਆਭਾ ਕਹਿੰਦੇ ਨੇ। ਇਹ ਬਣਦਾ ਹੈ ਮਨੁੱਖ ਦੇ ਵਿਚਾਰਾਂ ਨਾਲ, ਮਨੁੱਖ ਦੇ ਸੋਚਣੀ ਨਾਲ, ਮਨੁੱਖ ਦੇ ਚਿੰਤਨ ਨਾਲ। ਸਾਰੀ ਦੁਨੀਆ ਦੇ ਵਿੱਚ ਬੁਰਾ ਸੋਚਣਾ ਇਤਨਾ ਜ਼ਿਆਦਾ ਹੋ ਗਿਆ, ਸਾਰੀ ਦੁਨੀਆ ਦੇ ਵਿੱਚ ਬੁਰਾ ਚਿੰਤਨ ਇਤਨਾ ਜ਼ਿਆਦਾ ਹੋ ਗਿਆ, ਸਾਰੀ ਦੁਨੀਆ ਦੇ ਵਿੱਚ ਬੁਰੇ ਵਿਚਾਰ ਇਤਨੇ ਜ਼ਿਆਦਾ ਹੋ ਗਏ ਨੇ, ਸਾਰੀ ਦੁਨੀਆ ਦੇ ਵਿੱਚ ਵਿਚਾਰਾਂ ਦੇ ਵਿੱਚ ਮੈਲ ਹੀ ਮੈਲ ਹੈ। ਸਿੱਧੀ ਮਨੁੱਖ ਦੇ ਮਨ ਤੇ ਪੈਂਦੀ, ਸਿੱਧੀ ਮਨੁੱਖ ਦੇ ਮਨ ਤੇ ਪੈਂਦੀ। ਬੜੇ ਬੜੇ ਸਿਆਣੇ ਮਨੁੱਖਾਂ ਦਾ ਅਨੁਭਵ ਹੈ, ਇਹ ਗੁਨਾਹ ਅਸੀਂ ਕਰਨਾ ਤੇ ਨਹੀਂ ਚਾਹੁੰਦੇ ਸੀ, ਪਤਾ ਨਹੀਂ ਕਿਉਂ ਹੋ ਗਿਆ।
ਸੇਕ ਕੋਲ, ਅੱਗ ਕੋਲ ਬੈਠਾ ਹੋਵੇਂਗਾ ਤਾਂ ਹੀ ਸੇਕ ਲੱਗ ਗਿਆ ਤੈਨੂੰ। ਜਾਂ ਇਹ ਜਿਹੜੀ ਹਵਾ ਮੈਲੀ ਹੈ, ਇਹਦੇ 'ਚ ਜਿਹੜੇ ਵਿਚਾਰ, ਇੱਕ ਤੇ ਉਹ ਆਲੂਦਗੀ, ਉਹ ਮੈਲ ਜੋ ਤੇਰੇ ਕੱਪੜੇ ਮੈਲੇ ਕਰਦੀ ਹੈ, ਤੇਰੇ ਤਨ ਨੂੰ ਮੈਲਾ ਕਰਦੀ ਹੈ, ਵਿਚਾਰਾਂ ਦੀ ਮੈਲ ਤੇਰੇ ਮਨ ਨੂੰ ਮੈਲਾ ਕਰਦੀ, ਉਹ ਵੀ ਬ੍ਰਹਿਮੰਡ ਦੇ ਵਿੱਚ ਮੌਜੂਦ ਨੇ। ਇਹ ਦੋ ਤਰ੍ਹਾਂ ਦੀ ਮੈਲ ਸਾਰੇ ਸੰਸਾਰ ਦੇ ਵਿੱਚ ਮੌਜੂਦ ਹੈ। ਤਨ ਮੈਲਾ ਹੋ ਜਾਂਦਾ ਹੈ ਇਸ਼ਨਾਨ ਕਰਦੇ ਹਾਂ ਪਾਣੀ ਨਾਲ, ਫਿਰ ਸਾਬਣ। ਮਨ ਮੈਲਾ ਹੋ ਗਿਆ, ਐ ਸਤ ਸੰਗਤ ਹੈ, ਇੱਥੇ ਆ ਕੇ ਧੋਣਾ ਹੈ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੇ ਜਿਉ। ਇੱਕ ਦਿਨ ਵੀ ਜਿਹੜਾ ਨਹੀਂ ਆਇਆ, ਕੁਛ ਨਾ ਕੁਛ ਤੇ ਮਨ ਮੈਲਾ ਹੋ ਗਿਆ। ਔਰ ਕਈ ਕਈ ਦਿਨ ਜਿਹੜਾ ਨਹੀਂ ਆਇਆ, ਉਹ ਤੇ ਬਹੁਤ ਮੈਲਾ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਾਂ, ਕੱਪੜਾ ਇੱਕ ਦਿਨ ਦਾ ਮੈਲਾ ਹੋਵੇ, ਧੋਣਾ ਆਸਾਨ ਹੈ। 5-7 ਦਿਨ ਦਾ ਮੈਲਾ ਹੋਵੇ, ਜ਼ਰਾ ਇੱਕ ਦੋ ਦਫਾ ਸਾਬਣ ਲਾਣਾ ਪਏਗਾ, ਦੋ ਦਫਾ ਧੋਣਾ ਪਏਗਾ। ਕੱਪੜਾ 15-20 ਦਿਨ ਦਾ ਮੈਲਾ ਹੋਵੇ, ਮਿਹਨਤ ਜ਼ਿਆਦਾ ਮੰਗੇਗਾ, ਬਾਰ-ਬਾਰ ਮਸ਼ੀਨ ਦੇ ਚ ਪਾਣਾ ਪਏਗਾ ਜਾਂ ਬਾਰ-ਬਾਰ ਧੋਣਾ ਪਏਗਾ, ਇੱਕ ਦਫਾ ਨਾਲ ਗੱਲ ਨਹੀਂ ਬਣੇਗੀ। ਤੇ ਕੱਪੜਾ ਕਿਧਰੇ 1.5-2 ਮਹੀਨੇ ਦਾ ਮੈਲਾ ਹੋਵੇ, ਫਿਰ ਮੈਲ ਦਿਖਾਈ ਦਿੰਦੀ ਹੈ, ਕੱਪੜਾ ਨਹੀਂ ਦਿਖਾਈ ਦਿੰਦਾ। ਮੈਲ ਦੀ ਪਰਤ ਦੇ ਉੱਤੇ ਪਰਤ, ਪਰਤ ਦੇ ਉੱਤੇ ਪਰਤ, ਪਰਤ ਦੇ ਉੱਤੇ ਪਰਤ ਇਤਨੀ ਜੰਮ ਜਾਂਦੀ ਹੈ, ਕੱਪੜਾ ਤੇ ਦਿਖਾਈ ਨਹੀਂ ਦਿੰਦਾ, ਮੈਲ ਦਿਖਾਈ ਦਿੰਦੀ ਹੈ। ਇਹ ਜਿਹੜਾ ਸਾਡਾ ਮਨ ਹੈ, ਇਹ ਇੱਕ ਦਿਨ ਦਾ ਮੈਲ ਹੈ? ਕਤਈ ਨਹੀਂ। ਇਹ ਇੱਕ ਮਹੀਨੇ ਦਾ ਮੈਲ ਹੈ? ਨਹੀਂ। ਇਹ ਇੱਕ ਸਾਲ ਦਾ ਮੈਲ ਹੈ? ਕਤਈ ਨਹੀਂ। ਗੁਰਬਾਣੀ ਕਹਿੰਦੀ ਹੈ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਇਹ ਤੇ ਕਈ ਜਨਮਾਂ ਦਾ ਮੈਲ ਹੈ। ਤੋ ਮਨੁੱਖ ਦੇ ਦਰਸ਼ਨ ਕਰੀਏ, ਮਨੁੱਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ, ਕ੍ਰੋਧ ਦੇ ਦਰਸ਼ਨ ਆਉਂਦੇ ਨੇ। ਮਨੁੱਖ ਦੇ ਦਰਸ਼ਨ ਕਰੀਏ, ਮਨੁੱਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ, ਹੰਕਾਰ ਦੇ ਦਰਸ਼ਨ ਆਉਂਦੇ। ਡੁੱਲ ਡੁੱਲ ਕੇ ਪੈਂਦਾ ਹੰਕਾਰ। ਮਨੁੱਖ ਦੇ ਦਰਸ਼ਨ ਕਰੀਏ, ਮਨੁੱਖ ਦੇ ਕੋਲ ਬੈਠੀਏ, ਮਨੁੱਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ, ਲੋਭ ਦੇ ਦਰਸ਼ਨ ਆਉਂਦੇ। ਕੱਲ੍ਹ ਇੱਕ ਬਹੁਤ ਸਿਆਣਾ ਮਨੁੱਖ ਮੈਨੂੰ ਕਹਿ ਰਿਹਾ ਸੀ, ਅਸੀਂ ਤੇ ਸਮਝਦੇ ਸੀ ਮਹਾਨ ਮਨੁੱਖ ਹੈ, ਪਰ ਉਹਨੇ ਤੇ ਵਿਅਰਥ ਦੀਆਂ ਗੱਲਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕੀਤਾ। 3 ਦਿਨ ਉਹਦੀ ਸੰਗਤ ਕੀਤੀ, ਕਹਿਣ ਲੱਗਾ ਆਹੀ ਕੁਝ ਸੁਣਦੇ ਰਹੇ, ਗੱਲਾਂ ਸਾਰੀਆਂ ਲੋਭ ਦੀਆਂ, ਗੱਲਾਂ ਸਾਰੀਆਂ ਹੰਕਾਰ ਦੀਆਂ, ਗੱਲਾਂ ਸਾਰੀਆਂ ਵਾਸ਼ਨਾ ਦੀਆਂ। ਕਹਿੰਦੇ ਦਿਲ ਮੇਰਾ ਬੜਾ ਟੁੱਟਿਆ।
ਮੈਂ ਕਿਹਾ, ਤੈਨੂੰ ਇਹ ਪੰਕਤੀਆਂ ਚੇਤੇ ਨਹੀਂ ਆਇਆ? ਮੈਂ ਜਾਣਿਆ ਵਡ ਹੰਸ ਹੈ, ਤਾਂ ਮੈਂ ਕੀਆ ਸੰਗ, ਜੇ ਜਾਣਾ ਬਬ ਬਕਬੜਾ, ਤਾਂ ਜਨਮ ਨਾ ਭੇੜੀ ਅੰਗ। ਹੰਸ ਦੇ ਰੂਪ ਦੇ ਵਿੱਚ ਪਤਾ ਨਹੀਂ ਕਿਤਨੇ ਬਗਲੇ ਘੁੰਮ ਰਹੇ ਨੇ, ਕਿਤਨੇ ਘੁੰਮ ਰਹੇ ਨੇ। ਇਹ ਚਿੱਟੇ ਪੰਖ, ਇਹ ਸਾਫ਼ ਸੁਥਰੇ ਪੰਖ ਕਈ ਦਫਾ ਹੰਸ ਹੋਣ ਦਾ ਧੋਖਾ ਪੈਦਾ ਕਰ ਦਿੰਦੇ ਨੇ, ਹੰਸ ਨਹੀਂ ਨੇ। ਮੈਂ ਜਾਣਿਆ, ਬਾਬਾ ਫਰੀਦ ਜੈਸਾ ਅਗਰ ਧੋਖਾ ਖਾ ਸਕਦਾ ਹੈ ਤੇ ਆਮ ਬੰਦਿਆਂ ਦੀ ਤੇ ਗੱਲ ਛੱਡੋ। ਇਹ ਫਰੀਦ ਦਾ ਸ਼ਲੋਕ ਹੈ। ਮੈਂ ਜਾਣਿਆ ਫਰੀਦਾ, ਮੈਂ ਜਾਣਿਆ ਵਡ ਹੰਸ ਹੈ, ਤਾਂ ਮੈਂ ਕੀਆ ਸੰਗ, ਜੇ ਜਾਣਾ ਬਬ ਬਕਪੜਾ, ਤਾਂ ਜਨਮ ਨਾ ਭੇੜੀ ਅੰਗ। ਮਨੁੱਖ ਦੇ ਦਰਸ਼ਨ ਕਰੀਏ, ਬੰਦੇ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ, ਕਾਮ ਦੇ ਦਰਸ਼ਨ ਆਉਂਦੇ। ਮਨੁੱਖ ਦੇ ਦਰਸ਼ਨ ਕਰੀਏ, ਮਨੁੱਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ, ਕ੍ਰੋਧ ਦੇ ਦਰਸ਼ਨ ਆਉਂਦੇ, ਲੋਭ ਦੇ ਦਰਸ਼ਨ ਆਉਂਦੇ ਨੇ, ਹੰਕਾਰ ਦੇ ਦਰਸ਼ਨ ਆਉਂਦੇ ਨੇ। ਔਰ ਅਨੰਤ ਜਨਮਾਂ ਤੋਂ ਹੰਕਾਰ ਦੀ ਪਰਤ ਦਰ ਪਰਤ, ਲੋਭ ਦੀ ਪਰਤ ਦਰ ਪਰਤ, ਕ੍ਰੋਧ ਦੀ ਪਰਤ ਦਰ ਪਰਤ, ਮਨ ਮੈਲਾ ਹੋ ਗਿਆ। ਕਈ ਜਨਮਾਂ ਦਾ ਮੈਲਾ ਹੈ। ਤੇ ਜਦ ਕਈ ਜਨਮਾਂ ਦਾ ਮੈਲਾ ਹੈ ਤੇ ਮਨ ਤੇ ਦਿਖਾਈ ਨਹੀਂ ਦਿੰਦਾ, ਮੈਲ ਹੀ ਮੈਲ ਦਿਖਾਈ ਦਿੰਦੀ। ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ, ਕ੍ਰੋਧ ਹੀ ਕ੍ਰੋਧ। ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ, ਹੰਕਾਰ ਹੀ ਹੰਕਾਰ। ਸਹੀ ਸੋਚਣੀ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ, ਲੋਭ ਹੀ ਲੋਭ। ਅਜੋਕੇ ਸਮੇਂ ਦੇ ਵਿੱਚ ਮਨੁੱਖ ਨੇ ਕੱਪੜਿਆਂ ਨੂੰ ਤੇ ਤਨ ਨੂੰ ਸਾਫ਼ ਸੁਥਰਾ ਰੱਖਣ ਦੇ ਅਨੇਕਾਂ ਸਾਧਨ ਜੁਟਾਏ ਨੇ। ਹਰ ਘਰ ਦੇ ਵਿੱਚ ਗੁਸਲਖਾਨਾ ਹੈ, ਤਨ ਨੂੰ ਸਾਫ਼ ਕਰਨਾ। ਵਾਸ਼ਿੰਗ ਪਾਊਡਰ ਨੇ ਕੱਪੜੇ ਸਾਫ਼ ਕਰਨੇ, ਸਾਬਣ ਨੇ ਕੱਪੜੇ ਸਾਫ਼ ਕਰਨੇ। ਮਹਾਰਾਜ ਕਹਿੰਦੇ ਵੀ ਨੇ, ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਏ ਉਹ ਧੋਏ। ਪਰ ਇਹ ਜਿਹੜਾ ਮਨ ਪਾਪਾਂ ਨਾਲ ਮੈਲਾ ਹੈ, ਮਨ ਦੀ ਮੈਲ ਕੀ ਹੈ? ਪਾਪ। ਤੇ ਪਾਪ ਕਿਸ ਨੂੰ ਕਹਿੰਦੇ ਨੇ? ਸਿਰਫ ਬੁਰਾ ਸੋਚਣਾ ਹੀ ਪਾਪ ਹੈ। ਮੈਂ ਅਕਸਰ ਅਰਜ਼ ਕੀਤਾ ਹੋਇਆ ਹੈ, ਬੁਰਾ ਕਰਨਾ ਅਪਰਾਧ ਹੈ, ਬੁਰਾ ਸੋਚਣਾ ਪਾਪ ਹੈ। ਅਪਰਾਧ ਕਾਨੂੰਨ ਦੀ ਪਕੜ ਦੇ ਚ ਆਉਂਦਾ ਹੈ, ਅਪਰਾਧ ਸਮਾਜ ਦੀ ਪਕੜ ਦੇ ਚ ਆਉਂਦਾ ਹੈ। ਇਸ ਵਾਸਤੇ ਦੁਨੀਆ 'ਚ ਇਤਨੇ ਅਪਰਾਧੀ ਨਹੀਂ ਨੇ। ਪਿਛਲੇ ਦਿਨੇ ਮੈਨੂੰ ਭਾਰਤ ਦੇ 'ਚ ਇੱਕ ਮੈਗਜ਼ੀਨ ਨਿਕਲਦੀ ਹੈ ਦਿਨਮਾਨ, ਉਹਦੇ 'ਚ ਪੜ੍ਹਨ ਨੂੰ ਮਿਲਿਆ ਬਈ ਸਾਰੀ ਦੁਨੀਆ ਦੇ 'ਚ ਇਹ ਜਰਾਇਮ ਪੇਸ਼ਾ ਲੋਕ, ਕ੍ਰਿਮੀਨਲ ਮਨੁੱਖ 100 ਦੇ 'ਚ ਇੱਕ ਵੀ ਨਹੀਂ ਹੈ। ਜੇਲ੍ਹਾਂ ਦੇ ਜਿਹੜੇ ਕੈਦੀ ਬੰਦ ਸਨ ਨਾ ਸਾਰੀ ਦੁਨੀਆ ਦੇ, ਉਹਨਾਂ ਨੇ ਆਂਕੜੇ ਇਕੱਠੇ ਕੀਤੇ। ਕੰਮ ਤੇ ਬੜਾ, ਮਿਹਨਤ ਤੇ ਉਹਨਾਂ ਨੇ ਬਹੁਤ ਕੀਤੀ। ਸਾਰੀ ਦੁਨੀਆ ਦੀ ਜੇਲ੍ਹਾਂ ਸਾਰੇ ਸੰਸਾਰ ਦੀਆਂ ਜੇਲ੍ਹਾਂ 'ਚ ਜੋ ਚੋਰ ਬੰਦ ਸਨ, ਜੋ ਡਕੈਤ ਬੰਦ ਸਨ, ਜੋ ਕਾਤਲ ਬੰਦ ਸਨ, ਉਹਨਾਂ ਦੀ ਜਿਹੜੀ ਉਹਨਾਂ ਨੇ ਗਿਣਤੀ ਕੀਤੀ ਤੇ ਸਾਰੇ ਸੰਸਾਰ ਦੀ ਗਿਣਤੀ, ਕਹਿੰਦੇ ਨੇ ਤੇ 1% ਵੀ ਨਹੀਂ ਹੈ। ਯਾਨੀ 100 ਦੇ ਚੋਂ ਇੱਕ ਮਨੁੱਖ ਵੀ ਅਪਰਾਧੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਕਿਧਰੇ 1000 ਤੋਂ ਬਾਅਦ ਇੱਕ ਅੱਧ ਮਨੁੱਖ ਅਪਰਾਧੀ ਹੈ, ਬਲਕਿ ਜਿੱਥੇ ਜਿਤਨਾ ਸਖਤ ਕਾਨੂੰਨ ਹੈ ਉੱਥੇ ਚੋਰੀ ਨਹੀਂ ਹੈ। ਮੈਂ ਕੁਵੈਤ ਦੇ ਵਿੱਚ ਦੇਖਿਆ, ਇਧਰ ਮੁੱਲਾ ਬਾਂਗ ਦਿੰਦਾ ਹੈ, ਸਰਾਫੇ ਦੀਆਂ ਦੁਕਾਨਾਂ, ਮਨੀ ਚੇਂਜਰ ਜਿਹੜੇ ਨੇ, ਹਰ ਦੇਸ਼ ਦੀ ਕਰੰਸੀ ਉਹਨਾਂ ਦੀ ਦੁਕਾਨ ਤੇ ਪਈ ਹੈ ਖੁੱਲ੍ਹੀ, ਛੋੜ ਕੇ ਚਲੇ ਜਾਂਦੇ ਨੇ, ਕੋਈ ਚੋਰੀ ਨਹੀਂ ਕਰਦਾ। ਚੋਰ ਨੂੰ ਸਜ਼ਾ ਬੜੀ ਸਖਤ ਹੈ। ਸਾਊਦੀ ਅਰਬ ਦੇ ਵਿੱਚ ਹੱਥ ਕੱਟ ਦਿੰਦੇ, ਕੁਵੈਤ ਦੇ ਵਿੱਚ ਕੋੜੇ ਮਾਰਦੇ ਨੇ। ਕਾਨੂੰਨ ਬੜਾ ਸਖਤ ਹੈ, ਚੋਰੀ ਨਹੀਂ ਹੈ। ਫਿਰ ਦੁਰਾਚਾਰ ਵੀ ਨਹੀਂ ਹੈ। ਦੁਰਾਚਾਰ ਨੂੰ ਸਾਊਦੀ ਅਰਬ ਦੇ ਸੰਗਸਾਰ ਕਰਦੇ ਨੇ, ਗੋਡਿਆਂ ਤੱਕ ਜ਼ਮੀਨ ਦੇ ਵਿੱਚ ਦੱਬ ਕੇ ਚਾਰੋਂ ਪਾਸੇ ਪੱਥਰ ਮਾਰੋ, ਔਰ ਉਨੇ ਚਿਰ ਤੱਕ ਪੱਥਰ ਮਾਰੋ ਜਿੰਨੇ ਚਿਰ ਤੱਕ ਗਿਰ ਨਹੀਂ ਜਾਂਦਾ। ਸਜ਼ਾਵਾਂ ਬੜੀਆਂ ਸਖਤ ਨੇ। ਅਪਰਾਧ ਤੇ ਨਹੀਂ ਹੈ। ਉਹ ਜਿਹੜੇ ਆਂਕੜੇ ਇਕੱਠੇ ਕੀਤੇ ਗਏ ਨੇ, ਠੀਕ ਹੈ ਅਰਬ ਦੇਸ਼ਾਂ 'ਚ ਵੀ ਹਨ ਪਰ ਬਹੁਤ ਥੋੜ੍ਹੇ। ਇਹ ਆਂਕੜੇ 1000 ਤੇ ਬਾਅਦ ਇੱਕ ਵੀ ਨਹੀਂ ਬਣਦਾ ਅਪਰਾਧੀ। ਰਹਿ ਗਈ ਗੱਲ ਪਾਪ ਦੀ, ਮਨ ਦੇ ਤਲ ਤੇ ਕੋਈ ਬੁਰਾ ਨਾ ਸੋਚਦਾ ਹੋਵੇ, ਗੁਸਤਾਖੀ ਮਾਫ, ਇਹ ਲੱਖਾਂ 'ਚ ਕੋਈ ਇੱਕ ਅੱਧ ਹੈ, ਇੱਕ ਅੱਧ ਹੈ। ਸੰਸਾਰ ਦੇ 'ਚ ਇਤਨਾ ਅਪਰਾਧ ਨਹੀਂ ਹੈ, ਸੰਸਾਰ ਦੇ 'ਚ ਬਹੁਤਾ ਪਾਪ ਹੈ। ਪਾਪ ਮਨ ਦੀ ਮੈਲ ਹੈ, ਪਾਪ ਨਾਲ ਹੀ ਮਨ ਮੈਲਾ ਹੁੰਦਾ ਹੈ। ਭਰੀਏ ਮਤ ਪਾਪਾਂ ਕੇ ਸੰਗ, ਬੁਰਾ ਸੋਚਣ ਨਾਲ ਹੀ ਮਨ ਮੈਲਾ ਹੁੰਦਾ ਹੈ। ਤੇ ਬੁਰਾ ਸੋਚਣਾ ਕੀ ਹੁੰਦਾ ਹੈ? ਮੈਂ ਅਕਸਰ ਅਰਜ਼ ਕਰਦਾ ਹੁੰਦਾ, ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਖੋਹਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਚੋਰੀ, ਔਰ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਦੁਰਾਚਾਰ। ਸਿਰਫ ਸੋਚਣਾ, ਸੋਚਣਾ ਹੀ ਮਨ ਦੀ ਮੈਲ ਹੈ। ਅੱਜ ਤੱਕ ਮਨੁੱਖ ਨੇ ਇਸ ਗੱਲ ਦਾ ਬੜਾ ਮਾਣ ਕੀਤਾ, ਮੈਂ ਬੁਰਾ ਕੀਤਾ ਥੋੜ੍ਹੀ ਹੈ, ਸਿਰਫ ਸੋਚਿਆ ਤੇ ਕੀ ਹੋ ਗਿਆ? ਪਰ ਸੋਚਿਆ ਮਨ ਤੇ ਮੈਲਾ ਹੋ ਗਿਆ, ਸੋਚਦਿਆਂ ਹੀ ਮਨ ਮੈਲਾ ਹੋ ਗਿਆ।
ਔਰ ਬੁਰਾ ਮਨੁੱਖ ਕਈ ਜਨਮਾਂ ਤੋਂ ਸੋਚਦਾ ਰਿਹਾ ਹੋਵੇ, ਤਾਂ ਸਿਵਾਏ ਬੁਰੇ ਸੋਚਣ ਤੋਂ ਮਨ ਦੇ 'ਚ ਹੋਰ ਬਚਦਾ ਕੀ ਹੈ? ਬੁਰੇ ਵਿਚਾਰਾਂ ਤੋਂ ਹੋਰ ਬਚਦਾ ਕੀ ਹੈ? ਪਾਪ ਹੀ ਪਾਪ, ਪਾਪ ਹੀ ਪਾਪ ਮਨ ਦੇ 'ਚ। ਹੁਣ ਇਹ ਪਾਪੀ ਮਨ, ਇਹ ਮੈਲਾ ਮਨ ਜੋ ਕੁਝ ਵੀ ਕਰੇਗਾ ਮੈਲਾ। ਮੈਂ ਸਮਾਪਤੀ ਇੱਥੇ ਕਰਾਂ। ਮਨ ਮੈਲੇ ਸਭ ਕਿਛ ਮੈਲਾ, ਗੁਸਤਾਖੀ ਮਾਫ। ਮਨ ਮੈਲਾ, ਇਹਦਾ ਦਾਨ ਵੀ ਮੈਲਾ ਹੈ। ਇਹਦੇ ਦਾਨ ਦੇ ਚੋਂ ਹੰਕਾਰ ਦੀ ਬਦਬੂ ਹੋਵੇਗੀ।